ਕਿ ਬੇਟਾ ਤੂੰ ਕਜੌਲੀ ਵਾਟਰ ਪਾਸ ਕਰਾ ਲਿਆ, ਤੈਨੂੰ ਮੁਬਾਰਕਾਂ, 150 ਕਰੋੜ ਦਾ ਪ੍ਰੋਜੈਕਟ। ਕਿ ਬੇਟਾ ਤੂੰ ਤਿੰਨ ਐਸਟੀਪੀ 35 ਕਰੋੜ ਦੇ, ਇੱਕ ਟੁੱਟਿਆ ਜਿਹਾ ਐਸਟੀਪੀ ਸੀ 70 ਸਾਲ ਦਾ, ਤੂੰ ਤਿੰਨ ਲਵਾ ਰਹੀ ਆ, ਤੈਨੂੰ ਸ਼ਾਬਾਸ਼। ਤੂੰ 400 ਤੋਂ ਉੱਪਰ ਇੱਥੇ ਟਰਾਂਸਫਾਰਮਰ ਨਵੇਂ ਲਗਵਾਏ ਨੇ। ਤੂੰ ਦੋ ਤੋਂ ਉੱਪਰ ਇੱਥੇ, ਮੈਨੂੰ ਪਤਾ ਕੁਝ ਬੰਦੇ ਅੱਜ ਅਕਾਲੀ ਦਲ ਦੇ ਆਏ ਹੋਏ, ਗ੍ਰਿਡ ਅਪਗ੍ਰੇਡ ਕਰਾਏ। ਅੱਜ ਇੱਥੇ ਕੁਝ ਅਕਾਲੀ ਦਲ ਦੇ ਬੰਦੇ ਖੜੇ ਸੀ ਜਿਹੜੇ ਮੈਨੂੰ ਵੱਧ ਚੜ੍ਹ ਕੇ ਮਿਹਣੇ ਮਾਰ ਰਹੇ ਸੀ।
ਸਵਾਲ ਪਰ
ਬੋਲ ਕੇ ਮੈਂ ਕਿਸੇ ਦੇ ਡਾਂਗ ਨਹੀਂ ਮਾਰ ਸਕਦੀ। ਜੇ ਤੁਸੀਂ ਕਹੋਗੇ ਮੈਂ ਕਿਸੇ ਦੇ ਡਾਂਗ ਮਾਰਾਂ, ਮੇਰਾ ਕੰਮ ਹੈ ਆਪਣੇ ਤੌਰ ਤੇ ਸੱਚ ਬੋਲਣਾ। ਮੈਂ ਸੱਚ ਬੋਲੂੰਗੀ, ਬੋਲਦੀ ਰਹੂੰਗੀ। ਸੱਚ ਤੇ ਪਹਿਰਾ ਦੇਣਾ ਮੇਰਾ ਫਰਜ਼ ਹੈ। ਹਰ ਚੀਜ਼ ਨੂੰ ਲੋਕਾਂ ਸਾਹਮਣੇ ਦੱਸਣਾ ਮੇਰਾ ਫਰਜ਼ ਹੈ। ਇਹਨਾਂ ਨੇ ਕੀ ਕੰਮ ਕਰਨਾ ਹੈ, ਇਹਨਾਂ ਨੇ ਕਰਪਸ਼ਨ ਕਰਨੀ ਹੈ, ਇਹਨਾਂ ਨੇ ਨਹੀਂ ਕਰਨੀ, ਇਹ ਭੁਗਤਣਗੇ।
ਜਾਓ ਸਰ, ਮੈਂ ਭਰਤੀ ਕਰ ਲੂੰਗਾ, ਹੈਡਮਾਸਟਰ ਨੂੰ ਲਾ ਦੂੰਗਾ, ਹੈਡਮਾਸਟਰ ਨੂੰ ਲਾ ਦੂੰਗਾ, ਠੀਕ ਹੈ? ਜੇ ਅਸੀਂ ਰਿੰਗ ਤੇ ਕਰੋ ਤਾਂ ਹਵਾ ਜਦੋਂ ਕੋਈ
ਮਾੜਾ ਜਿਹਾ, ਭਾਜੀ, ਮਾੜਾ ਜਿਹਾ।
ਜਦੋਂ ਮੈਨੇਜਮੈਂਟ ਆਪਣਾ ਸਿਸਟਮ ਨਹੀਂ ਬਣਾਇਆ, ਤੁਸੀਂ ਕਿੰਨੇ ਸਮੇਂ ਬਾਅਦ ਆ ਰਹੇ ਹੋ?
ਨੇੜੇ ਜਾ।
ਦੇਖੋ, ਇਸ ਸਟੇਜ ਤੇ ਇਹ ਗੱਲਾਂ
ਨਹੀਂ, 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 ਤੈਨੂੰ ਕਿੰਨਾ ਟਾਈਮ ਲੱਗਣਾ?
ਆਬਜ਼ਰਵੇਸ਼ਨ ਦੀ ਪ੍ਰੋਜੈਕਟ ਦਾ ਆਪਣਾ ਪਿੱਛੇ ਐਮਐਲਏ ਹੁੰਦੇ ਸੀ, ਉਹ ਮੰਥਲੀ ਮੀਟਿੰਗ ਹੁੰਦੀ। ਤੁਸੀਂ ਹਰ ਵਾਰਡ ਮੀਟਿੰਗ ਰੱਖੋ, ਇੱਕ ਸਿਸਟਮ ਬਣਾਓ। ਕੋਈ ਗੱਲ ਜਦੋਂ ਟਰਾਂਸਪੇਰੈਂਸੀ ਨਾਲ ਸਾਰਾ ਕੰਮ ਹੋਏਗਾ, ਪ੍ਰੈਜ਼ੀਡੈਂਟ ਵੀ ਉੱਥੇ ਬੈਠੇਗੀ, ਤੁਸੀਂ ਵੀ ਉੱਥੇ ਬੈਠੇਗੀ, ਇਕੱਲੇ ਇਕੱਲੇ ਵਾਰਡ ਨੂੰ ਉਹਨਾਂ ਦੀਆਂ ਪ੍ਰੋਬਲਮ ਸੁਣੋ, ਕੰਪਿਊਟਰਾਈਜ਼ ਕਰੋ, ਉਹਨਾਂ ਤੇ ਐਕਸ਼ਨ ਲਓ। ਕਿਉਂਕਿ ਅੱਜ ਸਾਰੀ ਗੱਲ ਕਹਿਣ ਨਾਲ ਸਾਨੂੰ ਕੋਈ ਫਾਇਦਾ ਨਹੀਂ। ਸਾਡੀ ਸੜਕ, ਤੁਸੀਂ ਇਹ ਦੱਸੋ ਕਿ ਇੰਜੀਨੀਅਰਿੰਗ ਇਨਪੁਟ ਕੀ ਹੈ? ਕਿ ਜਦੋਂ ਕੋਈ ਪ੍ਰੋਜੈਕਟ ਸ਼ੁਰੂ ਹੁੰਦਾ, ਇੱਥੇ ਸੀਵਰੇਜ ਪੈਣੀ ਸੀ, ਉਹਦਾ ਕੋਈ ਪਰਟ ਚਾਰਟ ਬਣਿਆ ਕਿ ਕਿਹੜੀ ਐਕਟੀਵਿਟੀ ਕਦੋਂ ਸ਼ੁਰੂ ਹੋਏਗੀ, ਕਦੋਂ ਬੰਦ ਹੋਏਗੀ, ਉਸ ਤੋਂ ਬਾਅਦ ਕਿਹੜੀ ਐਕਟੀਵਿਟੀ ਚੱਲੇਗੀ? ਅਜੇ ਤੱਕ ਸੀਵਰੇਜ ਦਾ ਕੰਮ ਕੰਪਲੀਟ ਨਹੀਂ ਹੋਇਆ, ਜਦੋਂ ਕਿ ਅਸੀਂ ਸੜਕ ਲਈ ਤਰਲੋ ਮੱਛੀ ਹੋ। ਨਹੀਂ, ਪਹਿਲਾਂ ਮੇਰੀ ਗੱਲ ਸੁਣੋ।
ਹਾਂਜੀ। ਤੁਹਾਡੀ 50 ਸਾਲਾਂ ਦੇ ਵਿੱਚ ਤੁਹਾਡੇ ਕੋਲ ਸੀਵਰੇਜ ਪਲਾਂਟ ਸੀ। ਮੈਂ ਇੱਥੇ ਪਹਿਲੇ ਸਾਲ ਦੇ ਵਿੱਚ ਤਿੰਨ ਨਵੇਂ ਸੀਵਰੇਜ ਪਲਾਂਟ ਸ਼ੁਰੂ ਕਰਵਾਏ। ਉਹ ਕੀ ਹੈ ਵੀ ਹੁਣ ਉਹ ਸ਼ਹਿਰ ਪੱਟਿਆ ਜਾ ਰਿਹਾ ਹੈ, ਸੀਵਰੇਜ ਪੈ ਰਿਹਾ। 50 ਸਾਲਾਂ ਦੇ ਤੁਸੀਂ ਪਹਿਲਾਂ ਵਾਲੇ ਐਮਐਲਏ ਨੂੰ ਹੁਣ ਸੁਣਾ ਕੇ ਹਟੇ ਕਿ ਉਹਨਾਂ
ਆਹੋ, ਆ ਕੇ ਬੈਠ।
ਮੈਂ ਐਮਐਲਏ ਮੈਂ ਇੱਕ ਸਿਸਟਮ ਕਹਿ ਰਿਹਾ।
ਕਜੌਲੀ ਵਾਟਰ ਨਹੀਂ ਲੈ ਕੇ ਆਏ। ਨਹੀਂ, ਤੁਸੀਂ ਨਿੰਦਿਆ ਕਰਨ ਲਈ ਉੱਠੇ।
ਆਪਾਂ ਪਰਸਨਲਾਈਜ਼ ਨਾ ਕਰੀਏ, ਆਪਾਂ ਇੱਕ ਸਿਸਟਮ ਬਣਾਈਏ।
ਬੱਚਿਆਂ ਨੂੰ ਤਾਰਦਾ ਵਾ ਮਲੇਰੀਆ ਟਾਈਫਾਇਡ ਹੋ
ਆਪਾਂ ਨੂੰ ਇੱਕ
ਐਮਐਲਏ ਨੇ ਕੁਝ ਨਹੀਂ ਕੀਤਾ।
ਇੱਕ ਡਸਟ ਐਲਰਜੀ ਹੋ ਗਈ। ਅੱਗੇ ਤੋਂ ਸਿਸਟਮ ਬਣਾ।
ਮੈਡਮ ਜੀ, ਇੱਕ ਰਿਕਵੈਸਟ, ਇੱਕ ਮਿੰਟ। ਜਿਹੜੀਆਂ ਸੁਸਾਇਟੀਆਂ ਹੈਂਡਓਵਰ ਨਹੀਂ ਹੈਗੀਆਂ, ਬਿਲਡਰਾਂ ਨੇ ਸਾਨੂੰ ਫਲੈਟ ਵੇਚ ਕੇ ਚਲੇ ਗਏ। ਅਸੀਂ ਪਾਣੀ ਪਿੱਛੇ, ਸੀਵਰੇਜ ਪਿੱਛੇ ਪਰੇਸ਼ਾਨ ਹੋ ਰਹੇ ਹਾਂ। 8 ਨੰਬਰ ਗੇਟ ਤੇ ਇੱਕ ਹੈਗੀ ਹੈ, ਕਿੰਨੇ ਸਾਲਾਂ ਤੋਂ ਰਹਿ ਰਹੇ ਹਾਂ, ਨਾ ਪਾਣੀ ਨਾ ਸੀਵਰੇਜ। ਆਪਣੇ ਆਪ ਪ੍ਰਾਈਵੇਟ ਪੈਸੇ ਇਕੱਠੇ ਕਰਕੇ ਲੋਕਾਂ ਤੋਂ ਬਣਾਉਂਦੇ ਆ। ਬਹੁਤ ਪਰੇਸ਼ਾਨ ਆ ਅਸੀਂ, ਇਹਨਾਂ ਦਾ ਹੱਲ ਕਰੋ।
ਇਹ ਵੀ ਬਹੁਤ ਭਾਰੀ
ਬਿਲਡਰ ਜਿਹੜੇ ਬਹੁਤ ਭਾਰੀ ਨੇ।
ਇੱਕ ਸੜਕ
ਉਹ ਮਿਲ ਵੀ ਨਹੀਂ ਰਹੇ ਜੀ।
ਨਾਲੇ ਹੈ ਨਾ,
ਫਲੈਟ ਵੇਚ ਕੇ ਚਲੇ ਗਏ,
ਬਿਲਡਰਾਂ ਨੂੰ ਨੋਟਿਸ ਜਾਵੇ ਆਪਣਾ। ਮੈਡਮ, ਮੈਂ ਕਿਹਾ ਬਿਲਡਰਾਂ ਨੂੰ ਨੋਟਿਸ ਜਾਵੇ। ਸੁਣੋ, ਸੁਣੋ, ਮੈਂ ਤੁਹਾਨੂੰ ਦੱਸਦਾ ਕਿ ਜਿੰਨੀ ਸੁਸਾਇਟੀਆਂ ਸਾਡੀ ਹੈਂਡਓਵਰ ਕਮੇਟੀ ਕਰ ਲਓ, ਬਿਲਡਰਾਂ ਨੂੰ ਦੇ ਦਿਓ ਨੋਟਿਸ, ਕਿੰਨੇ ਪੈਸੇ
ਨੋਟਿਸ ਭੇਜ
ਇੱਕ ਹਾਊਸ ਵਿੱਚ ਇਹਨਾਂ ਨੂੰ ਫਾਇਦਾ ਫਰਕ ਹੋਈ ਨਾ ਪਿਆ।
ਹਾਂਜੀ।
ਮੈਡਮ ਜੀ, ਦੋ ਟਿਊਬਵੈੱਲ ਦਾ ਉਦਘਾਟਨ ਕਰਿਆ, ਕਿੰਨੀ ਲਾਗਤ ਇਹਦੀ ਆਈ?
ਇਹਦੀ ਤਕਰੀਬਨ ਜੀ ਸਾਡੇ ਇਹਦੀ ਨਹੀਂ ਜੀ, 93 ਲੱਖ ਦੇ ਤਕਰੀਬਨ ਜਿਹੜੀ ਇਹਦੀ ਲਾਗਤ ਆਈ ਹੈ। 93.5 ਲੱਖ ਰੁਪਇਆ ਦੋ 14 ਤੇ 16 ਨੰਬਰ ਵਾਰਡ ਦੀਆਂ ਤੇ ਤਕਰੀਬਨ 15 ਜਿਹੜੇ ਟਿਊਬਵੈੱਲ ਹੈਗੇ ਆ, ਉਹ ਅਸੀਂ ਲਗਾ ਰਹੇ ਹਾਂ ਪੂਰੇ ਖਰੜ ਦੇ ਵਿੱਚ, ਜਿਹਦੀ ਲਾਗਤ ਹੈਗੀ ਹੈ 6.5 ਕਰੋੜ ਦੇ ਤਕਰੀਬਨ ਜਿਹਦੀ ਲਾਗਤ ਆਉਣੀ ਹੈ ਜੀ, ਜਿਹਦੇ ਚੋਂ ਇੱਕ ਲੱਗ ਚੁੱਕਿਆ, ਦੋ ਦਾ ਅੱਜ ਉਦਘਾਟਨ ਹੈ, ਬਾਕੀ ਜਿਹੜੇ
6 ਕਰੋੜ। ਜਿਹੜਾ ਕਜੌਲੀ ਵਾਟਰ ਵਰਕਸ ਦਾ ਮੁੱਦਾ ਇੰਨੀ ਦੇਰ ਕਿਵੇਂ ਰਿਲੇਟ ਰਿਹਾ, ਜਦੋਂ ਕੋਈ ਸਰਕਾਰ ਪਹਿਲੀ ਦੇ ਵਿੱਚ ਹੋਇਆ, ਤੁਸੀਂ 3 ਸਾਲ ਦੇ ਵਿੱਚ ਹੁਣ ਤੱਕ ਮਤਲਬ ਉਹਦੀ ਕਲੀਅਰੈਂਸ ਕੋਈ ਨਹੀਂ ਹੋ ਰਹੀ।
ਦੇਖੋ, ਪਾਸ ਕਲੀਅਰੈਂਸ ਤਾਂ ਕਿਉਂ ਨਹੀਂ ਹੋਈ ਜੀ?
ਕਦੋਂ ਉਦਘਾਟਨ ਹੋ ਰਿਹਾ, ਕਦੋਂ ਸ਼ੁਰੂਆਤ ਹੋ ਰਹੀ ਹੈ?
ਜਦੋਂ ਮੈਂ ਐਮਐਲਏ ਬਣੀ ਹਾਂ ਜੀ, ਉਦੋਂ ਦੀ ਕਲੀਅਰੈਂਸ ਕਰਵਾਈ ਗਈ ਹੈ ਤੇ 150 ਕਰੋੜ ਦਾ ਤਕਰੀਬਨ ਇਹ ਜਿਹੜਾ ਹੈਗਾ, ਇਹਦਾ ਪਿੱਛੇ ਹੁਣ ਟੈਂਡਰ ਲੱਗਿਆ, ਟੈਂਡਰ ਕਲੀਅਰ ਹੋ ਗਿਆ, ਟੈਂਡਰ ਅਲਾਟ ਵੀ ਹੋ ਗਿਆ ਤੇ ਫੰਡਸ ਐਲੋਕੇਟ ਹੋ ਗਏ ਨੇ ਤੇ ਗਰਾਊਂਡ ਤੇ ਕੰਮ ਜਿਹੜਾ ਇਹਦਾ ਨਕਸ਼ਾ ਬਣਾਉਣ ਦਾ ਉਹ ਸ਼ੁਰੂ ਹੋ ਚੁੱਕਿਆ। ਜਲਦੀ ਮੇਰੇ ਖਿਆਲ ਦੇ ਵਿੱਚ ਹੋਰ ਅਸੀਂ ਕੁਝ ਦਿਨਾਂ ਦੇ ਵਿੱਚ ਇਹਦਾ ਉਦਘਾਟਨ ਕਰਾਂਗੇ।
ਸਕੂਲ ਦੀ ਬਿਲਡਿੰਗ ਬਣੀ ਵੀ, ਬੱਚੇ ਇੱਕ ਇੱਕ ਕਮਰੇ 'ਚ ਦੋ ਦੋ ਕਲਾਸਾਂ ਬੈਠਦੀਆਂ। ਜਿਹੜਾ ਐਮੀਨੈਂਸ ਸਕੂਲ ਦੀ ਬਿਲਡਿੰਗ ਅਧੂਰੀ ਪੜੀ ਹੈ, ਉਹਦੇ ਵਿੱਚ ਕੋਈ ਹੁਣ ਤੱਕ ਕੋਈ ਧਿਆਨ ਨਹੀਂ, ਉਹਦੇ ਬਾਰੇ ਕੀ ਕਰ ਰਹੇ ਹੋ?
ਉਹਦੇ ਚੋਂ ਫੰਡਸ ਉਹਦੇ ਆ ਰਹੇ ਆ ਜੀ, ਉਹਦਾ ਕੰਮ ਹੁਣ ਸਟਾਰਟ ਹੋ ਰਿਹਾ। ਜਿਹੜਾ ਕੰਮ ਉਹਦਾ ਕੁਝ ਰਹਿ ਗਿਆ, ਉਸ ਮੇਰੀ ਗੱਲ ਹੋਈ ਸੀਗੀ ਜਿਹੜੇ ਇੱਥੋਂ ਅਫਸਰ ਨੇ ਸਾਡੇ ਸਿੱਖਿਆ ਦੇ, ਤੇ ਉਹਦਾ ਕੰਮ ਹੁਣ ਸਟਾਰਟ ਹੋ ਜਾਣਾ ਨਾਲ।
ਮੈਡਮ, 12 ਨੰਬਰ ਵਾਰਡ ਦੇ ਵਿੱਚ ਤੁਸੀਂ 4 ਕਰੋੜ ਦੀ ਲਾਗਤ ਦੇ ਨਾਲ ਨਾ ਜੀ ਸਟ੍ਰੋਮ ਵਾਟਰ ਪਾਈਪ ਦਾ ਕੰਮ ਚਲਵਾਇਆ ਤੇ 12, 13 ਵਾਰਡ ਦਾ ਦੋਨਾਂ ਦਾ ਇਕੱਠਾ ਹੈ ਜੀ। ਉਹਦੇ ਵਿੱਚ ਲੋਕ ਨਜਾਇਜ਼ ਕਨੈਕਸ਼ਨ ਜੋੜ ਰਹੇ ਸੀ, ਖਬਰਾਂ ਵੀ ਨਸ਼ਰ ਕਰੀਆਂ, ਪਰ ਫਿਰ ਵੀ ਮੈਮ ਕੋਈ ਵੀ ਅਧਿਕਾਰੀਆਂ ਤੇ ਹਾਂਜੀ।
ਨਜਾਇਜ਼ ਕਨੈਕਸ਼ਨ ਜੋੜ ਰਹੇ ਆ? ਇਹ ਖਬਰ ਮੇਰੇ ਕੋਲ ਤਾਂ ਹੁਣੇ ਆਈ ਹੈ ਜੀ। ਅਧਿਕਾਰੀ ਹੈਗੇ ਇੱਥੇ ਕੋਈ ਕਿ ਸਲੋ ਮੋਸ਼ਨ ਚ?
ਇਹ ਅਖਬਾਰਾਂ 'ਚ ਵੀ ਲੱਗੀ ਹੈ ਜੀ, ਪਰ ਅੱਜ ਤੱਕ ਕੋਈ ਧਿਆਨ
ਨਹੀਂ, ਕੋਈ ਗੱਲ ਨਹੀਂ, ਅਸੀਂ ਇਹ ਤੇ ਐਕਸ਼ਨ ਲੈਂਦੇ ਹਾਂ ਸਖਤੀ ਦੇ ਨਾਲ।
ਇੱਕ ਬੜਾ ਜੀ, ਖਰੜ ਨਗਰ ਕੌਂਸਲ ਦੀ ਤੁਸੀਂ ਵਿਕਾਸ ਦੀ ਗੱਲ ਕਰਦੇ ਹੋ, ਖਰੜ ਕੌਂਸਲ ਦੇ ਵਿੱਚ 50% ਤੋਂ ਵੱਧ ਕੰਮ ਜਿਹੜੇ ਲੈਸ, ਜਿਵੇਂ ਫਰਜ਼ ਕੋਈ 1 ਲੱਖ ਦਾ ਕੰਮ ਹੈ, ਉਹ 50,000 ਲੈਸ ਦੇ ਕੰਮ ਨੇ, ਕਿਵੇਂ ਪੂਰਤੀ ਹੋਊਗੀ? ਇੱਕ ਇੱਕ ਠੇਕੇਦਾਰ ਕੰਮ ਲੈ ਕੇ ਆਉਂਦੇ।
ਮੈਂ ਤਾਂ ਇਹਨਾਂ ਨੂੰ ਮਨਾ ਕੀਤਾ ਜੀ, ਤੁਸੀਂ ਪਿੱਛੇ ਜੇ ਮੇਰੀ ਸਾਰੀ ਉਹ ਵੀਡੀਓ ਦੇਖੀ ਹੋਣੀ, ਕਿ ਤੁਸੀਂ ਇੰਨੇ ਲੈਸ ਉੱਤੇ ਨਾ ਪਾਓ ਤੇ ਕਿਸ ਤਰੀਕੇ ਕੰਮ ਕਰੋਗੇ? ਜਿੰਨਾ ਤੁਹਾਡਾ ਕਮਾਈ ਬਣਦੀ ਹੈ, ਅਸੀਂ ਤਾਂ ਕਿਸੇ ਤਰੀਕੇ ਦਾ ਉਹਦੇ ਵਿੱਚ ਉਹ ਹਿੱਸੇ ਠੇਕੇ ਲੈਣੇ ਨਹੀਂ ਹੈ ਕਿ ਸਾਡੇ ਕੋਲ ਹਫ਼ਤੇ ਤੋਂ ਮਹੀਨੇ ਤੋਂ ਆ ਕੇ ਅਫਸਰ ਜਾਂ ਕੋਈ ਠੇਕੇਦਾਰ ਆਵੇ। ਕੁਆਲਿਟੀ ਵਰਕ ਕਰੋ। ਹੁਣ ਜਿਹੜਾ ਕੰਮ ਹੋ ਰਿਹਾ ਹੈ, ਅਸੀਂ ਇਹਦਾ ਪ੍ਰੋਪਰ ਕੁਆਲਿਟੀ ਚੈੱਕ ਕਰਾਂਗੇ। ਸੜਕ ਜਿੰਨੇ ਇੰਚ ਦੀ ਹੋਣੀ ਚਾਹੀਦੀ, ਓਨਾ ਹੋਣਾ ਚਾਹੀਦਾ ਹਰ ਚੀਜ਼ ਦਾ, ਕਿਉਂਕਿ ਨਹੀਂ ਤਾਂ ਤੁਹਾਡੇ ਵਾਲੀ ਗੱਲ ਹੈ ਕਿ ਫਿਰ 6 ਮਹੀਨਿਆਂ ਬਾਅਦ ਦੁਬਾਰਾ, 4 ਮਹੀਨਿਆਂ ਬਾਅਦ ਦੁਬਾਰਾ ਘਟੀਆ ਮਾਲ, ਪੁਰਾਣਾ ਮਾਲ।
ਕਿਆ ਉਹ ਐਸਟੀਮੇਟ ਗਲਤ ਪਾਸ ਹੋ ਰਹੀ ਹੈ? ਮਤਲਬ ਜਿਹੜਾ ਨਗਰ ਕੌਂਸਲ ਦੀ ਈਓ ਜੋ ਵੀ ਹੈ, ਕਿਆ ਉਹ ਐਸਟੀਮੇਟ ਵੱਧ ਬਣ ਰਹੇ ਕਿ ਨਗਰ ਇਹ ਘੱਟ ਲੈ ਰਹੇ ਹੈ?
ਇੱਥੇ ਨਾ ਆਪਣੇ ਦੇਸ਼ ਵਿੱਚ, ਆਪਣੇ ਪੰਜਾਬ 'ਚ ਇਹ ਰਿਵਾਜ ਰਿਹਾ ਪਿਛਲੇ 50 ਸਾਲਾਂ ਦਾ, ਲੋਅ ਤੇ ਪਾਉਣਾ, ਫਿਰ ਜਿਹੜਾ ਪੈਸਾ ਹੁੰਦਾ ਹੈ ਉਹ ਅਫਸਰਾਂ ਤੋਂ ਲੈ ਕੇ ਲੀਡਰਾਂ ਤੱਕ ਵੰਡਿਆ ਜਾਣਾ, ਇਹ ਰਿਵਾਜ ਹੈ, ਜਿਹਦੇ ਕਰਕੇ ਸਾਡਾ ਜਿਹੜਾ ਪੰਜਾਬ ਹੈ ਜਾਂ ਸਾਡਾ ਪੂਰਾ ਮੁਲਕ ਹੈ, ਉਹ ਗਲੀਆਂ ਨਾਲੀਆਂ ਦੀ ਸਮੱਸਿਆ ਤੋਂ ਕਦੇ ਉੱਠਿਆ ਹੀ ਨਹੀਂ। ਇਲੀਗਲ ਕਲੋਨੀਆਂ, ਇਲੀਗਲ ਬਿਲਡਿੰਗਾਂ, ਜਿਹੜਾ ਆ ਕੇ ਸੈਟਿੰਗ ਪਾ ਲਓ। ਤੁਸੀਂ ਚੰਡੀਗੜ੍ਹ ਦੇਖੋ, ਬਣਿਆ ਹੋਇਆ ਨਾ, ਇਕਸਾਰਤਾ ਦੇ ਵਿੱਚ ਬਣਿਆ ਹੋਇਆ, ਉੱਥੇ ਕੋਈ ਸਿਸਟਮ ਤੇ ਹੈ ਹੀ ਆ, ਲਾਗੂ ਹੈ ਹੀ ਆ। ਇੱਥੇ ਤਾਂ ਜੇ ਹਰ ਚੀਜ਼ ਦੇ ਵਿੱਚ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਧਰ ਜਾਣਾ, ਹਲੇ ਸਾਲ 3 ਹੋਏ ਨੇ, ਇੱਕ 70 ਸਾਲ ਦਾ ਸਿਸਟਮ ਹੈ, ਇੱਕ 3 ਸਾਲ ਦੀ ਸਰਕਾਰ ਹੈ। ਬਹੁਤ ਸਾਰੀਆਂ ਚੀਜ਼ਾਂ 'ਚ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੋ ਜਾਊਗਾ ਜੇ ਲੋਕ
ਸਰ, ਇਹ ਤਾਂ ਹਮਾਰੇ ਤਾਂ ਹੁਣ ਹੋ ਰਹੇ ਨਾ, ਇਹ ਤਾਂ ਪ੍ਰੈਜ਼ੈਂਟ ਸਰਕਾਰ ਦੇ ਵਿੱਚ ਇੱਕ ਬੰਦੇ ਨੇ 75 ਠੇਕੇ ਲੈ ਲਏ, ਕਿਵੇਂ ਕਵਰ ਕਰਾਂਗੇ ਆਪਾਂ?
ਹਾਂਜੀ।
ਇਹ ਤਾਂ ਇਸ ਸਰਕਾਰ ਦੇ ਵਿੱਚ ਇੱਕ ਬੰਦੇ ਨੇ ਠੇਕੇ ਲਏ ਹੈ। ਤੁਸੀਂ ਪਿਛਲੀ ਸਰਕਾਰ ਦੀ ਗੱਲ ਕਰਦੇ ਹੋ, ਮੈਂ ਪ੍ਰੈਜ਼ੈਂਟ ਸਰਕਾਰ ਦੀ ਗੱਲ ਕਰ ਰਿਹਾ। ਜਦੋਂ ਟੈਂਡਰਿੰਗ ਹੋਈ ਹੈ, ਇੱਕ ਬੰਦੇ ਨੇ ਠੇਕੇ ਲੈ ਲਏ, 64% ਲੈਸ ਤੇ ਠੇਕੇ ਲਏ, ਕਿਵੇਂ ਕੰਮ ਕਰੂੰਗੇ? ਕਿਆ ਸਾਡੀ ਸਰਕਾਰ ਕੀ ਕਰ ਰਹੀ ਹੈ ਠੇਕੇਦਾਰਾਂ ਦੇ ਪ੍ਰਤੀ ਇਸ ਤਰ੍ਹਾਂ, ਜਦੋਂ ਕੰਮ ਹੀ ਨਹੀਂ ਵਰਕ ਹੋ ਰਿਹਾ, ਸਹੀ ਨਹੀਂ ਹੋ ਰਿਹਾ, ਲੋਕ ਚੀਕਾਂ ਮਾਰਦੇ?
ਨਹੀਂ, ਇਹ ਸਰਕਾਰ ਨਹੀਂ ਦਿੰਦੀ।
ਨਹੀਂ, ਟੈਂਡਰਿੰਗ ਤਾਂ ਤੁਹਾਡੀ ਸਰਕਾਰ ਕਰੀ ਹੈ ਨਾ।
ਨਹੀਂ, ਟੈਂਡਰਿੰਗ ਨਹੀਂ ਜੀ, ਨਗਰ ਕੌਂਸਲ ਜਿਹੜੀ ਹੈਗੀ ਹੈ ਇਸ ਟਾਈਮ ਇੱਥੇ ਅਕਾਲੀ ਦਲ ਦੀ ਹੈ।
ਨਗਰ ਕੌਂਸਲ ਤੁਹਾਡੇ ਅਧੀਨ ਹੈ, ਤੁਸੀਂ ਉਹਦੇ
ਅਕਾਲੀ ਦਲ ਸਰਕਾਰ ਤੁਹਾਨੂੰ ਪਤਾ ਹੋਣੀ, ਜਿਹੜੀ ਕਿਤੇ ਕਿਤੇ ਜਿਉਂਦੀ ਹੈ।
ਠੀਕ ਹੈ।
ਮਾੜਾ ਮੋਟਾ ਕਿਤੇ ਉਹਨੂੰ ਡੁੱਬਦੀ ਨੂੰ ਸਾਹ ਆਉਂਦਾ ਹੈ। ਜੇ ਤੁਹਾਨੂੰ ਈਓ ਸਾਹਿਬ ਅੱਗੇ ਆਓ ਤੁਸੀਂ, ਮੈਨੂੰ ਇਹ ਦੱਸੋ ਵੀ ਜਿਹੜੀ ਖਰੜ ਕਮੇਟੀ ਦੇ ਠੇਕੇ ਨੇ, ਹੁਣੇ ਮੈਨੂੰ ਪੱਤਰਕਾਰ ਸਾਹਿਬ ਨੇ ਪੁੱਛਿਆ ਹੈ ਕਿ ਇਹ ਇੱਕ ਬੰਦੇ ਕੋਲ ਕਿੰਨੇ ਠੇਕੇ ਨੇ?
ਪਤਾ ਨਹੀਂ, ਇਹ ਤਾਂ ਤੁਹਾਡੇ ਰਿਕਾਰਡ ਦੇਖੋ ਨਾ।
ਇੱਕ ਬੰਦੇ ਕੋਲ ਇਹਨਾਂ ਨੇ ਮੈਨੂੰ ਰਿਕਾਰਡ ਦਿੱਤਾ ਵੀ ਇੰਨੇ ਠੇਕੇ। ਪਿਛਲੀ ਵਾਰ ਵੀ ਮੀਟਿੰਗ 'ਚ ਵੀ ਗੱਲ ਹੋਈ ਸੀ, ਮੈਂ ਤੁਹਾਨੂੰ ਦੱਸਿਆ ਸੀ ਵੀ ਇਹਨਾਂ ਨੂੰ ਬਲੈਕ ਲਿਸਟ ਕਰ ਦਿਓ, ਕਿਹਾ ਕਿ ਨਹੀਂ ਮੈਂ?
ਮੈਮ, ਉਹ ਬਲੈਕ ਲਿਸਟ ਹੈਗੀ ਜਿਹੜੀ ਆਨਲਾਈਨ ਆਪਣੇ ਤਾਂ ਹੁਣ ਪਏ ਨੇ, ਪੁਰਾਣੇ ਤਾਂ ਮੈਮ ਟੈਂਡਰ ਚੱਲੀ ਜਾਂਦਾ, ਉਹਨਾਂ ਦਾ ਕੁਝ ਹੋ ਨਹੀਂ ਸਕਦਾ, ਉਹ ਤਾਂ ਵਰਕ ਆਰਡਰ ਨਹੀਂ।
ਉਹਨਾਂ ਨੂੰ ਬੰਦ ਕਰਤਾ ਕਿ ਨਹੀਂ ਕਰਤਾ?
ਮੈਮ, ਉਹ ਜਿਹੜੇ ਕੰਮ ਨੇ, ਉਹ ਜਿਹੜੇ ਕੁਝ ਕੰਮ ਸੀ ਚੱਲੇ, ਨਵੇਂ ਕੰਮ ਨੇ ਜਿਹੜੇ ਨਵੇਂ ਚ ਬਲੈਕ ਮੈਮ, ਅਸੀਂ ਨਹੀਂ ਦੇ ਸਕਦੇ, ਆਨਲਾਈਨ ਸਰਕਾਰੀ ਪੋਰਟਲ।
ਇੱਕ ਬੰਦੇ ਨੂੰ ਕਿਉਂ ਦੇ ਰਹੇ ਹੋ ਸਾਰੇ? ਕੀ ਕੋਈ ਰਾਜਨੀਤਿਕ ਬੰਦਾ
ਨਹੀਂ, ਨਹੀਂ, ਸਰਕਾਰ ਦੇ ਪੋਰਟਲ ਤੇ ਹੈ ਮੈਮ, ਕੋਈ ਕਿਤੋਂ ਨਹੀਂ ਮੈਮ, ਪੂਰੇ ਸਰਕਾਰ ਦੇ ਪੋਰਟਲ ਤੇ ਕਿਤੋਂ ਕੋਈ ਕੰਮ ਪਾ ਸਕਦਾ ਨਹੀਂ, ਇਹਦੇ 'ਚ ਆਪਣਾ ਕੋਈ ਰੋਲ ਨਹੀਂ ਹੁੰਦਾ ਮੈਮ।
ਪ੍ਰਧਾਨ ਕਹਿ ਰਹੀ ਹੈ। ਇੰਨੇ ਇੰਨੇ ਲੈਸ ਤੇ ਲੋ ਕੁਆਲਿਟੀ ਵਾਲੇ ਕੰਮ ਕਿਉਂ ਕਰ ਰਹੇ ਹੋ?
ਮੈਮ, ਲੈਸ
ਮੈਡਮ, ਗੱਲ ਤਾਂ ਇਹੀ ਹੈ ਨਾ ਜੀ, ਲੈਸ ਕੁਆਲਿਟੀ ਤੇ ਜਦੋਂ ਹੋਏਗਾ ਕੰਮ, ਜਦੋਂ ਕੁਆਲਿਟੀ ਤਾਂ ਹੋਏਗੀ ਨਾ ਜੀ।
ਸਾਡੀ ਸਰਕਾਰ 'ਚ ਨਹੀਂ ਪੈ ਰਿਹਾ।
ਮੈਡਮ, ਇੰਨਾ ਖੁੱਲ੍ਹ ਕੇ ਬੋਲਦੇ ਹੋ ਤੁਸੀਂ, ਇੰਨਾ ਡਾਂਟਦੇ ਹੋ ਸਾਰਿਆਂ ਨੂੰ, ਫਿਰ ਵੀ ਕਿਸੇ ਨੂੰ ਵੀ ਕੋਈ ਅਸਰ ਨਹੀਂ ਹੈ ਨਾ।
ਕੋਈ ਜਵਾਬ ਨਹੀਂ ਮਿਲ ਰਿਹਾ।
ਇਹ ਆਦਤ ਪੁਰਾਣੀ ਹੈ, ਇਹ ਆਦਤਾਂ ਇਹਨਾਂ ਦੀਆਂ ਨਿਕਲ ਜਾਣੀਆਂ ਨੇ।
ਮੈਮ, ਲੈਸ ਤਾਂ ਇਹ ਹੈ ਵੀ ਲੈਸ ਤਾਂ ਉਹਨਾਂ ਦੇ ਪਾ ਕੇ ਉਹਨਾਂ ਨੂੰ ਨੁਕਸਾਨ ਹੁੰਦਾ ਸੀ, ਕਦੇ ਇਹਨਾਂ ਲੈਸ ਪਾ ਕੇ ਇਹ ਵੀ ਉਹਨਾਂ ਨੂੰ ਕਹਿਣਾ ਵੱਧ ਪਾਓ, ਆਪਾਂ 100 ਰੁਪਏ ਦੇਣ ਨੂੰ ਫਿਰਦੇ ਆ, ਉਹ 40
ਮੇਰੇ ਤੇ ਕੋਈ
ਤੁਸੀਂ ਕਹਿ ਰਹੇ ਵੀ ਨਗਰ ਕੌਂਸਲ ਦੀ ਪ੍ਰਧਾਨ ਹੈ ਅਕਾਲੀ ਦੀ, ਇੱਕ ਨਗਰ ਕੌਂਸਲ ਦੀ ਪ੍ਰਧਾਨ ਅਕਾਲੀ ਦਲ ਦੀ ਹੈ, ਓਕੇ, ਪਰ ਹਰੇਕ ਮੀਟਿੰਗ ਦਾ ਤੁਹਾਨੂੰ ਏਜੰਡਾ ਜਾਂਦਾ ਹੈ।
ਹਾਂਜੀ।
ਤੁਸੀਂ ਮੀਟਿੰਗਾਂ 'ਚ ਨਾ ਤੁਸੀਂ ਸ਼ਾਮਲ ਹੁੰਦੇ ਹੋ, ਨਾ ਤੁਹਾਡਾ ਚਮਕੌਰ ਸਾਹਿਬ ਦਾ ਐਮਐਲਏ ਹੁੰਦਾ, ਸਿਰਫ ਲੀਡਰਲੈਸ ਜਿਹੜੀ ਐਮਐਲਏ ਦੀ ਉੱਥੇ ਯੂਨੀਅਨ ਮਤਲਬ ਮੀਟਿੰਗ ਹੋ ਰਹੀ ਹੈ, ਤੁਸੀਂ ਅੱਜ ਤੱਕ ਆਏ ਹੀ ਨਹੀਂ।
ਮੈਂ ਤੇ ਐਮਸੀ ਸਾਹਿਬਾਨ ਖੜੇ ਆ, ਮੈਂ ਤੇ ਕਿਹਾ ਵੀ ਖਰੜ ਦੀ ਕਮੇਟੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਬਣਾਓ, ਜੋ ਮੇਰਾ ਸੁਪਨਾ ਖਰੜ ਨੂੰ ਲੈ ਕੇ। ਦੇਖੋ, ਤੁਸੀਂ ਜੇ ਤਾਂ ਅਕਾਲੀ ਦਲ ਦੇ ਹੱਕ 'ਚ ਬੋਲਣਾ ਹੈ।
ਨਹੀਂ, ਨਹੀਂ, ਮੇਰਾ ਸਵਾਲ
ਨਹੀਂ, ਨਹੀਂ,
ਗਲਤ ਹੈ।
ਨਹੀਂ, ਨਹੀਂ, ਮੇਰਾ ਸਵਾਲ ਹੈ ਵੀ ਤੁਹਾਨੂੰ ਏਜੰਡਾ ਜਾਂਦਾ ਹੈ, ਤੁਸੀਂ ਕਿਸੇ ਮੀਟਿੰਗ 'ਚ ਨਹੀਂ ਆ ਰਹੇ।
ਕੀ ਤੁਹਾਨੂੰ ਤੁਸੀਂ ਇਹ ਗੱਲ ਕਹੀ ਕਿਸੇ ਨੇ ਮੈਨੂੰ ਕਿ ਬੇਟਾ ਤੂੰ ਕਜੌਲੀ ਵਾਟਰ ਪਾਸ ਕਰਾ ਲਿਆ, ਤੈਨੂੰ ਮੁਬਾਰਕਾਂ, 150 ਕਰੋੜ ਦਾ ਪ੍ਰੋਜੈਕਟ। ਕਿ ਬੇਟਾ ਤੂੰ ਤਿੰਨ ਐਸਟੀਪੀ 35 ਕਰੋੜ ਦੇ, ਇੱਕ ਟੁੱਟਿਆ ਹੀ ਐਸਟੀਪੀ ਸੀ 70 ਸਾਲ ਦਾ, ਤੂੰ ਤਿੰਨ ਲਵਾ ਰਹੀ ਆ, ਤੈਨੂੰ ਸ਼ਾਬਾਸ਼। ਤੂੰ 400 ਤੋਂ ਉੱਪਰ ਇੱਥੇ ਟਰਾਂਸਫਾਰਮਰ ਨਵੇਂ ਲਗਵਾਏ ਨੇ, ਤੂੰ ਦੋ ਤੋਂ ਉੱਪਰ ਇੱਥੇ, ਮੈਨੂੰ ਪਤਾ ਕੁਝ ਬੰਦੇ ਅੱਜ ਅਕਾਲੀ ਦਲ ਦੇ ਆਏ ਹੋਏ, ਗ੍ਰਿਡ ਲਵਾ, ਅਪਗ੍ਰੇਡ ਕਰਾਇਆ। ਅੱਜ ਇੱਥੇ ਕੁਝ ਅਕਾਲੀ ਦਲ ਦੇ ਬੰਦੇ ਖੜੇ ਸੀ ਜਿਹੜੇ ਮੈਨੂੰ ਵੱਧ ਚੜ੍ਹ ਕੇ ਮਿਹਣੇ ਮਾਰ ਰਹੇ ਸੀ।
ਸਾਡਾ ਤੁਸੀਂ ਪ੍ਰੈਸ ਨਾਲ ਅਕਾਲੀ ਦਲ ਨਾਲ, ਅਸੀਂ ਤਾਂ ਆਪਣੀ ਗੱਲ ਕਰ ਰਹੇ ਹਾਂ।
ਮੈਡਮ, ਤੁਸੀਂ ਇੰਨਾ ਖੁੱਲ੍ਹ ਕੇ ਬੋਲਦੇ ਹੋ, ਇੰਨਾ ਦਬੰਗ ਹੋ ਕੇ ਬੋਲਦੇ ਹੋ, ਤੁਸੀਂ ਸਾਰੇ ਡਰਦੇ ਹੋ। ਇੱਕ ਮਿੰਟ, ਇੱਕ ਮਿੰਟ, ਸਵਾਲ ਪਾ ਰਿਹਾ।
ਖੁੱਲ੍ਹ ਕੇ ਮੈਂ ਕਿਸੇ ਦੇ ਡਾਂਗ ਨਹੀਂ ਮਾਰ ਸਕਦੀ। ਜੇ ਤੁਸੀਂ ਕਹੋਗੇ ਮੈਂ ਕਿਸੇ ਦੇ ਡਾਂਗ ਮਾਰਾਂ, ਮੇਰਾ ਕੰਮ ਹੈ ਆਪਣੇ ਤੌਰ ਤੇ ਸੱਚ ਬੋਲਣਾ। ਮੈਂ ਸੱਚ ਬੋਲੂੰਗੀ, ਬੋਲਦੀ ਰਹੂੰਗੀ। ਸੱਚ ਤੇ ਪਹਿਰਾ ਦੇਣਾ ਮੇਰਾ ਫਰਜ਼ ਹੈ। ਹਰ ਚੀਜ਼ ਨੂੰ ਲੋਕਾਂ ਸਾਹਮਣੇ ਦੱਸਣਾ ਮੇਰਾ ਫਰਜ਼ ਹੈ। ਇਹਨਾਂ ਨੇ ਕੀ ਕੰਮ ਕਰਨਾ ਹੈ, ਇਹਨਾਂ ਨੇ ਕਰਪਸ਼ਨ ਕਰਨੀ ਹੈ, ਇਹਨਾਂ ਨੇ ਨਹੀਂ ਕਰਨੀ, ਇਹ ਭੁਗਤਣਗੇ, ਇਹ ਦੇਖਣਗੇ। ਮੇਰਾ